ਥੋੜਾ ਜਿਹਾ ਜੇਕਰ ਆਪਾਂ ਦੋਨੋਂ ਹੀ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਵਕੀਲ ਦੇ ਤੌਰ ਦੇ ਉੱਪਰ ਦੱਸੋ, ਤੁਹਾਨੂੰ ਕੀ ਲੱਗਦਾ ਕਿਹੜੇ ਵਾਲਾ ਅਕਾਲੀ ਦਲ ਸਹੀ ਹੈ?
ਦੇਖੋ, ਅਕਾਲੀ ਦਲ ਤਾਂ ਇੱਕੋ ਹੀ ਹੈ, shiromani akali dal ਇੱਕੋ ਹੀ, ਜਿਹੜਾ ਡੈਮੋਕ੍ਰੈਟਿਕ ਸੈਟਅਪ ਦੇ ਅਕੋਰਡਿੰਗ ਬਣਿਆ ਹੋਇਆ, ਜਿਹੜਾ ਕਨਸਟੀਟਿਊਸ਼ਨ ਬਣਿਆ, ਉਹ ਇੱਕੋ ਹੀ ਹੈ।
ਹੂੰ
ਦੂਜੀ ਜਿਹੜੀ ਹੈਗੀ ਹੈ ਉਹ ਕਮੇਟੀ ਹੈ, ਜਿਹੜੀ ਕਹਿੰਦੇ ਹੈਗੇ ਜੇ ਸੈਕੰਡ ਅਕਾਲੀ ਦਲ ਕਹਿ ਰਹੇ ਆ, ਉਹ ਆਪ ਨੂੰ ਕਹਿੰਦਾ shiromani akali dal ਹੀ ਹੈ, ਪਰ ਉਹ ਕਹਿੰਦਾ ਸਾਨੂੰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਕਮੇਟੀ ਹੈਗੇ ਹਾਂ ਅਸੀਂ।
ਹੂੰ ਜੀ। ਹੂੰ ਹੂੰ
ਉਹਨਾਂ ਦੇ ਉੱਤੇ ਮੈਂ ਕੋਈ ਕੁਐਸਚਨ ਨਹੀਂ ਕਰਦਾ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹਰ ਇੱਕ ਦਾ ਸਿਰ ਝੁਕਦਾ। ਇਹ ਜਿਹੜੀ ਕਮੇਟੀ ਬਣੀ ਹੋਈ ਹੈ, ਇਹ ਸੱਤ ਮੈਂਬਰੀ ਕਮੇਟੀ ਬਣੀ ਸੀਗੀ, ਜਥੇਦਾਰ ਸਾਹਿਬ ਨੇ ਜਿਹੜੇ ਹੈਗੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਸੀ।
ਹੂੰ ਹੂੰ
ਉਹ 'ਚ ਆਰਡਰ ਨੂੰ ਅਗਰ ਧਿਆਨ ਨਾਲ ਦੇਖੋ, ਗਹਿਰਾਈ ਨਾਲ ਦੇਖੋ, ਲਿਖਿਆ ਹੋਇਆ ਹੈ ਕਿ ਇਹਨਾਂ ਨੇ shiromani akali dal ਦੀ ਭਰਤੀ ਦੀ ਮੁਹਿੰਮ ਸ਼ੁਰੂ ਕਰਾਣੀ ਹੈ।
ਜੀ।
ਵਰਡ ਸ਼ੁਰੂ ਕਰਨ ਨੂੰ ਨਹੀਂ ਕਿਹਾ, ਭਰਤੀ ਕਿਹਨੇ ਕਰਨੀ ਹੈ?
ਹੂੰ ਹੂੰ
ਭਰਤੀ ਤਾਂ ਮੇਰੇ ਵਰਗੇ ਵਰਕਰ ਨੇ ਕਰਨੀ ਹੁੰਦੀ ਹੈ, ਨਾ ਤਾਂ ਸਰ ਸੁਖਬੀਰ ਸਿੰਘ ਬਾਦਲ ਨੇ ਕਰਨੀ ਹੈ, ਨਾ ਹੀ ਜਾ ਕੇ ਸਾਡੇ ਪ੍ਰਧਾਨ ਸਾਹਿਬ ਭੁੱਲਰ ਸਾਹਿਬ ਨੇ ਕਰਨੀ ਸੀਗੀ, ਨਾ ਹੀ ਕਿਸੇ ਹੋਰ ਨੇ ਕਰਨੀ ਸੀ।
ਹੂੰ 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 ਹੂੰ
ਇਹਨਾਂ ਨੇ ਇੱਕ ਗਲਤ ਨੈਰੇਟਿਵ ਤਿਆਰ ਕਰਤਾ ਕਿ ਨਹੀਂ ਜੀ ਭਰਤੀ ਅਸੀਂ ਕਰਨੀ ਸੀ।
ਹੂੰ
ਅੱਜ ਇਹ ਆਪ ਭਰਤੀ ਕਰ ਰਹੇ ਆ, ਇਹ ਵੀ ਤਾਂ ਅੱਗੋਂ ਭਰਤੀ ਕਰਵਾ ਰਹੇ ਆ ਜਿਹੜੀ ਕਰਵਾ ਰਹੇ ਆ।
ਹੂੰ
ਹਾਲੇ ਮੈਂ ਉਹਦੇ 'ਚ ਨਹੀਂ ਪੈਣਾ ਹੈਗਾ ਭਰਤੀ ਕੌਣ ਕਰ ਰਿਹਾ ਕੌਣ ਨਹੀਂ ਕਰ ਰਿਹਾ, ਕਿਉਂਕਿ ਮੇਰੇ ਕੋਲ ਡਾਟਾ ਬੜਾ ਕਲੀਅਰ ਹੈ।
ਜੀ। ਹੂੰ ਹੂੰ
ਮੈਂ ਤਾਂ ਬੀਇੰਗ ਅ ਲਾਇਰ ਮੇਰੇ ਕੋਲ ਡਾਟਾ ਆ ਜਾਂਦਾ, ਮੈਂ ਡਾਟੇ ਦੇ ਉੱਤੇ ਆਧਾਰ ਤੇ ਗੱਲ ਕਰਾਂਗਾ, ਇਹਨਾਂ 'ਚ ਕੋਈ ਡਾਟੇ ਦੇ ਆਧਾਰ ਤੇ ਗੱਲ ਨਹੀਂ ਕਰੂਗਾ।
ਹੂੰ
ਇਹ ਸਿਰਫ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉੱਤੋਂ ਗੱਲ ਕਰਨਗੇ, ਉੱਥੋਂ ਆਰਡਰ ਹੋਇਆ।
ਹੂੰ
ਚਲੋ, ਸੱਤ ਮੈਂਬਰੀ ਕਮੇਟੀ ਬਣੀ, ਸੱਤ ਮੈਂਬਰਾਂ 'ਚੋਂ ਦੋ ਮੈਂਬਰ ਰਿਜ਼ਾਈਨ ਕਰ ਗਏ, ਪੰਜ ਮੈਂਬਰ ਹੈਗੇ।
ਬਿਲਕੁਲ। ਹੂੰ
ਪੰਜ ਮੈਂਬਰਾਂ ਬਾਰੇ ਕਿੱਥੇ ਆਰਡਰ ਹੈਗਾ ਕਿ ਤੁਸੀਂ ਭਰਤੀ ਕਰਨੀ ਹੈ? ਇੱਕ ਗਲਤ ਤਰੀਕੇ ਨਾਲ ਤੱਥ ਪੇਸ਼ ਕੀਤੇ ਜਾ ਰਹੇ ਹੈ, ਗਲਤ ਨੈਰੇਟਿਵ ਤਿਆਰ ਕੀਤਾ। ਉਹ ਗਲਤ ਨੈਰੇਟਿਵ ਤਿਆਰ ਕਰਨ ਦਾ ਕਾਰਨ ਕੀ ਸੀ ਇਹਨਾਂ ਨੂੰ ਪਤਾ ਹੋਊਗਾ, ਇਹਨਾਂ ਨੇ ਕਿਸੇ ਕੋਲੋਂ ਕੀ ਬੈਨੀਫਿਟ ਲੈਣੇ ਇਹਨਾਂ ਨੂੰ ਪੰਜਾਂ ਨੂੰ ਪਤਾ ਹੋਊਗਾ।
ਹੂੰ
ਪਰ ਅਕਾਲ ਤਖਤ ਸਾਹਿਬ ਦੀ ਨਰੇਸ਼ਨ ਗਲਤ ਕਰਕੇ ਇਹਨਾਂ ਨੇ ਲੋਕਾਂ ਨੂੰ ਭੰਬਲ ਭੂਸੇ ਪਾਤਾ ਕਿ ਇੱਥੇ ਦੋ ਅਕਾਲੀ ਦਲ ਬਣੇ।
ਹੂੰ
ਅਗਰ ਦੋ ਅਕਾਲੀ ਦਲ ਹੁੰਦੇ ਤਾਂ ਫਿਰ ਇਹ ਭਰਤੀ ਹੈ shiromani akali dal ਦੇ ਨਾਮ ਦੀ ਕਿਉਂ ਕਰ ਰਹੇ ਆ?
ਹੂੰ
ਠੀਕ ਹੈ, ਹੁਣ ਗੱਲ ਅੱਗੇ ਸੈਕਿੰਡ ਆ ਜਾਣੀ ਇਹਨਾਂ ਕੋਲ।
ਬਿਲਕੁਲ। ਹੂੰ
ਜੇ ਤੁਸੀਂ shiromani akali dal ਦੀ ਭਰਤੀ ਕਰ ਰਹੇ ਹੋ, ਨਾਮ shiromani akali dal ਦਾ ਵਰਤ ਰਹੇ ਹੋ, ਤਾਂ ਫਿਰ ਜਿਹੜਾ ਹੈਗਾ ਤੁਸੀਂ ਇਹ ਕਿਉਂ ਕਹਿ ਰਹੇ ਹੋ ਕਿ ਅਸੀਂ ਜਿਵੇਂ ਹੁਣ ਆਪਣੇ ਜਿਹੜੇ ਜਲੰਧਰ ਵਾਲੇ, ਨਕੋਦਰ ਵਾਲੇ ਹੈਗੇ ਆ ਬਡਾਲਾ ਸਾਹਿਬ, ਉਹ ਕਹਿੰਦੇ ਆ ਕਿ ਅਸੀਂ ਨਵੇਂ ਅਕਾਲੀ ਦਲ ਬਣਾ ਸਕਦੇ ਹਾਂ।
ਹੂੰ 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 ਹੂੰ
ਠੀਕ ਹੈ ਜੀ। ਮਨਪ੍ਰੀਤ ਇਆਲੀ ਕਹਿੰਦੇ ਅਸੀਂ ਨਵਾਂ ਅਕਾਲੀ ਦਲ ਨਹੀਂ ਬਣਾਉਣਾ, ਅਸੀਂ ਭਰਤੀ ਲੈ ਕੇ ਅਕਾਲ ਤਖਤ ਸਾਹਿਬ ਦੇ ਜ਼ਿੰਮੇ ਕਰ ਦੇਣੀ ਆ, ਉਹ ਜਿਵੇਂ ਕਹਿਣਗੇ ਉੱਦਾਂ ਹੋਊਗਾ।
ਹੂੰ
ਜਿਹੜੇ ਆਪਣੇ ਚੰਦੂ ਮਾਜਰਾ ਸਾਹਿਬ ਹੈ ਉਹ ਕਹਿੰਦੇ ਸੀ, ਜਾਂ ਦੂਜੇ ਆਪਣੇ ਰਖੜਾ ਸਾਹਿਬ ਕਹਿੰਦੇ ਅਸੀਂ ਬੀਜੇਪੀ ਨਾਲ ਟਾਈ ਅਪ ਕਰਨਾ। ਦੇਖੋ, ਇੱਕ ਜਗ੍ਹਾ ਤੇ ਚਾਰ ਅਲੱਗ-ਅਲੱਗ ਇਹਨਾਂ ਦੇ ਮੈਸੇजेस ਆ ਗਏ, ਅਸੀਂ ਆਹ ਕਰਨਾ ਚਾਹੁੰਦੇ, ਆਹ ਕਰਨਾ ਚਾਹੁੰਦੇ। ਇਹ ਚਾਰੋਂ ਦੇ ਇੱਕ ਗੱਲ ਤਾਂ ਸ਼ੋਅ ਹੁੰਦੀ ਹੈ ਕਿ ਇਹਨਾਂ ਦੀ ਬੈਕਿੰਗ ਜਿਹੜੀ ਹੈਗੀ ਕੋਈ ਨਾ ਕੋਈ ਸਰਕਾਰ ਕਰਦੀ ਹੈ, ਚਾਹੇ Punjab ਸਰਕਾਰ ਕਰਦੀ ਹੈ ਜਾਂ ਸੈਂਟਰ ਸਰਕਾਰ ਕਰਦੀ ਹੈ।
ਹੂੰ ਗੰਭੀਰ ਇਲਜ਼ਾਮ ਹੈ।
ਮੈਂ ਖੜਾ ਇਲਜ਼ਾਮ ਤੇ,
ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਮੁਤਾਬਕ ਉਹ ਭਰਤੀ ਕਰ ਰਹੇ ਨੇ ਤੇ ਤੁਸੀਂ ਉਸ ਦੇ ਮਗਰ ਸਿਆਸਤ ਦੱਸ ਰਹੇ ਹੋ।
ਮੈਂ ਤਾਂ ਕਹਿ ਰਿਹਾ ਆਦੇਸ਼ਾਂ ਮੁਤਾਬਕ ਕਰਨ ਭਰਤੀ, ਮੈਂ ਤਾਂ ਮਨਾ ਨਹੀਂ ਕਰ ਰਿਹਾ।
ਹੂੰ।
ਪਰ ਕਿਆ ਉਹ ਪੰਜ ਮੈਂਬਰੀ ਕਮੇਟੀ ਨੂੰ ਕਦੀ ਆਦੇਸ਼ ਮਿਲਿਆ ਕਿ ਤੁਸੀਂ ਭਰਤੀ ਕਰਨੀ ਹੈ?